ਮੇਰਾ ਨਾਮ ਨਿਧੀ ਹੈ। ਮੈਂ ਦਿੱਲੀ ਦੇ ਇੱਕ ਛੋਟੇ ਜਿਹੇ ਇਲਾਕੇ ਵਿੱਚ ਰਹਿੰਦੀ ਹਾਂ। ਸਾਡੀ ਕਲੋਨੀ ਦੇ ਜ਼ਿਆਦਾਤਰ ਲੋਕ ਇੱਕ ਦੂਜੇ ਨੂੰ ਜਾਣਦੇ ਨੇ। ਪਾਲ ਅੰਕਲ ਦਾ ਘਰ ਮੇਰੇ ਘਰ ਦੇ ਬਿਲਕੁਲ ਸਾਹਮਣੇ ਹੈ। ਅੰਕਲ ਲਗਭਗ ਚਾਲੀ ਸਾਲ ਦੇ ਹੋਣਗੇ, ਬਹੁਤ ਨਿਮਰ ਤੇ ਹਮੇਸ਼ਾ ਮਦਦ ਕਰਨ ਵਾਲੇ। ਮੈਂ ਉਸ ਨੂੰ ਕਦੇ ਵੀ ਵੱਖਰੇ ਨਜ਼ਰੀਏ ਨਾਲ ਨਹੀਂ ਦੇਖਿਆ, ਪਰ ਕੁਝ ਸਮੇਂ ਤੋਂ ਮੈਨੂੰ ਮਹਿਸੂਸ ਹੋ ਰਿਹਾ ਸੀ ਕਿ ਅੰਕਲ ਅਕਸਰ ਮੇਰੇ ਘਰ ਵੱਲ ਦੇਖਦੇ ਰਹਿੰਦੇ ਆ। ਸ਼ੁਰੂ ਵਿੱਚ ਮੈਨੂੰ ਲੱਗਿਆ ਕਿ ਇਹ ਸਿਰਫ਼ ਮੇਰਾ ਭਰਮ ਸੀ, ਪਰ ਜਦੋਂ ਵੀ ਮੈਂ ਕੱਪੜੇ ਸੁਕਾਉਣ ਲਈ ਛੱਤ 'ਤੇ ਜਾਂਦੀ ਜਾਂ ਬਾਲਕੋਨੀ ਵਿੱਚ ਖੜ੍ਹੀ ਹੁੰਦੀ, ਤਾਂ ਮੈਨੂੰ ਉਸ ਦੀ ਨਿਗਾਹ ਮਹਿਸੂਸ ਹੁੰਦੀ ਸੀ। ਇੱਕ ਦਿਨ ਮੈਂ ਆਪਣੇ ਘਰ ਦੀਆਂ ਪੌੜੀਆਂ 'ਤੇ ਬੈਠੀ ਸੀ ਤਾਂ ਅੰਕਲ ਮੇਰੇ ਵੱਲ ਦੇਖ ਕੇ ਮੁਸਕਰਾਏ। ਮੈਂ ਵੀ ਥੋੜ੍ਹਾ ਜਿਹਾ ਮੁਸਕਰਾਈ ਤੇ ਆਪਣੀਆਂ ਅੱਖਾਂ ਨੀਵੀਆਂ ਕਰ ਲਈਆਂ। ਇਹ ਸਭ ਮੈਨੂੰ ਅਜੀਬ ਲੱਗ ਰਿਹਾ ਸੀ, ਪਰ ਮੈਂ ਇਸ ਨੂੰ ਨਜ਼ਰਅੰਦਾਜ਼ ਕਰ ਦਿੱਤਾ। ਫਿਰ ਕੁਝ ਦਿਨਾਂ ਬਾਅਦ ਮੈਂ ਆਪਣੀ ਸਹੇਲੀ ਦੇ ਨਾਲ ਬਾਜ਼ਾਰ ਗਈ ਸੀ। ਵਾਪਸ ਆਉਂਦੇ ਸਮੇਂ ਪਾਲ ਅੰਕਲ ਗਲੀ ਦੇ ਮੋੜ 'ਤੇ ਖੜ੍ਹੇ ਸੀ। ਉਹਨਾਂ ਨੇ ਮੈਨੂੰ ਰੁਕਣ ਦਾ ਇਸ਼ਾਰਾ ਕੀਤਾ। ਮੈਂ ਸੋਚਿਆ ਸ਼ਾਇਦ ਕੋਈ ਜ਼ਰੂਰੀ ਗੱਲ ਹੋਵੇਗੀ, ਪਰ ਜਦੋਂ ਮੈਂ ਉਸ ਕੋਲ ਗਈ ਤਾਂ ਉਹ ਹੌਲੀ ਆਵਾਜ਼ ਵਿੱਚ ਬੋਲੇ, "ਨਿਧੀ, ਤੈਨੂੰ ਕੁਝ ਕਹਿਣਾ ਚਾਹੁੰਦਾ ਹਾਂ।" ਮੈਂ ਹੈਰਾਨ ਹੋ ਕੇ ਪੁੱਛਿਆ, "ਕੀ ਹੋਇਆ ਅੰਕਲ?" ਉਹਨਾਂ ਨੇ ਥੋੜ੍ਹਾ ਝਿਜਕਦੇ ਹੋਏ ਕਿਹਾ, "ਨਿਧੀ, ਮੈਨੂੰ ਤੂੰ ਬਹੁਤ ਪਸੰਦ ਹੈ।" ਮੈਨੂੰ ਆਪਣੇ ਕੰਨਾਂ 'ਤੇ ਵਿਸ਼ਵਾਸ ਨਹੀਂ ਹੋ ਰਿਹਾ ਸੀ। ਮੈਂ ਗੁੱਸੇ ਵਿੱਚ ਕਿਹਾ, "ਕੀ ਤੁਸੀਂ ਹੋਸ਼ ਵਿੱਚ ਹੋ ਅੰਕਲ? ਤੁਸੀਂ ਮੈਨੂੰ ਅਜਿਹੀ ਗੱਲ ਕਿਵੇਂ ਕਹਿ ਸਕਦੇ ਹੋ?" ਅੰਕਲ ਨੇ ਸ਼ਾਂਤ ਆਵਾਜ਼ ਵਿੱਚ ਕਿਹਾ, "ਨਿਧੀ, ਪਲੀਜ਼ ਮੈਨੂੰ ਗਲਤ ਨਾ ਸਮਝੋ। ਮੈਂ ਤੁਹਾਨੂੰ ਸੱਚਮੁੱਚ ਪਿਆਰ ਕਰਦਾ ਹਾਂ। ਇਹ ਉਮਰ ਦਾ ਫ਼ਰਕ ਮੇਰੇ ਲਈ ਕੋਈ ਮਾਇਨੇ ਨਹੀਂ ਰੱਖਦਾ।" ਮੈਂ ਉਸ ਦੀ ਗੱਲ ਸੁਣੀ ਤੇ ਬਿਨਾਂ ਕੁਝ ਕਹੇ ਉੱਥੋਂ ਚਲੀ ਆਈ। ਉਸ ਦਿਨ ਮੇਰੀ ਰਾਤ ਦੀ ਨੀਂਦ ਉੱਡ ਗਈ ਸੀ। ਇਹ ਸਭ ਕੀ ਸੱਚਮੁੱਚ ਹੋ ਰਿਹਾ ਸੀ? ਮੈਂ ਆਪਣੇ ਆਪ ਨੂੰ ਸਮਝਿਆ ਕਿ ਮੈਨੂੰ ਇਹ ਸਭ ਭੁੱਲ ਜਾਣਾ ਚਾਹੀਦਾ ਹੈ, ਪਰ ਅੰਕਲ ਦੀਆਂ ਅੱਖਾਂ ਤੇ ਉਹਨਾਂ ਦੇ ਸ਼ਬਦ ਮੇਰੇ ਦਿਮਾਗ ਤੋਂ ਨਹੀਂ ਜਾ ਰਹੇ ਸੀ। ਮੈਂ ਉਸ ਰਾਤ ਸੌਂ ਨਹੀਂ ਸਕੀ। ਪਾਲ ਅੰਕਲ ਦੇ ਸ਼ਬਦ ਮੇਰੇ ਦਿਲ ਤੇ ਦਿਮਾਗ ਵਿੱਚ ਗੂੰਜ ਰਹੇ ਸੀ। ਮੈਂ ਆਪਣੇ ਆਪ ਨੂੰ ਲੱਖ ਵਾਰ ਸਮਝਾਉਣ ਦੀ ਕੋਸ਼ਿਸ਼ ਕੀਤੀ ਕਿ ਇਹ ਗਲਤ ਆ, ਪਰ ਉਹਨਾਂ ਦੀ ਗੱਲ ਵਿੱਚ ਕਿਤੇ ਨਾ ਕਿਤੇ ਇੱਕ ਸੱਚਾਈ ਵੀ ਮਹਿਸੂਸ ਹੋਈ।
ਅਗਲੇ ਦਿਨ ਜਦੋਂ ਮੈਂ ਕੱਪੜੇ ਸੁਕਾਉਣ ਲਈ ਛੱਤ 'ਤੇ ਗਈ ਤਾਂ ਮੈਂ ਦੇਖਿਆ ਕਿ ਪਾਲ ਅੰਕਲ ਆਪਣੀ ਛੱਤ 'ਤੇ ਖੜ੍ਹੇ ਸੀ। ਸਾਡੀਆਂ ਨਜ਼ਰਾਂ ਮਿਲੀਆਂ ਤਾਂ ਮੈਂ ਤੁਰੰਤ ਅੱਖਾਂ ਫੇਰ ਲਈਆਂ, ਪਰ ਕੁਝ ਸਕਿੰਟਾਂ ਬਾਅਦ ਮੈਂ ਆਪਣੇ ਆਪ ਨੂੰ ਰੋਕ ਨਾ ਸਕੀ ਤੇ ਦੁਬਾਰਾ ਉਸ ਵੱਲ ਦੇਖਿਆ। ਉਹ ਥੋੜ੍ਹਾ ਜਿਹਾ ਮੁਸਕਰਾਏ ਤੇ ਉਹਨਾਂ ਦੇ ਚਿਹਰੇ 'ਤੇ ਉਹੀ ਸੱਚ ਦਿਖਾਈ ਦੇ ਰਿਹਾ ਸੀ, ਜਿਸ ਨੂੰ ਮੈਂ ਨਜ਼ਰਅੰਦਾਜ਼ ਨਹੀਂ ਕਰ ਸਕਦੀ ਸੀ। ਮੈਂ ਸ਼ਾਮ ਨੂੰ ਬਾਜ਼ਾਰ ਜਾ ਰਹੀ ਸੀ। ਪਾਲ ਅੰਕਲ ਗਲੀ ਦੇ ਮੋੜ 'ਤੇ ਖੜ੍ਹਾ ਸੀ। ਉਹਨਾਂ ਨੇ ਮੈਨੂੰ ਦੇਖ ਕੇ ਕਿਹਾ, "ਨਿਧੀ, ਬੱਸ ਦੋ ਮਿੰਟ, ਪਲੀਜ਼ ਮੇਰੀ ਗੱਲ ਸੁਣੋ।" ਮੈਂ ਇੱਕ ਡੂੰਘਾ ਸਾਹ ਲਿਆ ਤੇ ਰੁਕ ਗਈ। "ਕੀ ਗੱਲ ਹੈ ਅੰਕਲ? ਤੁਹਾਨੂੰ ਸਮਝ ਨਹੀਂ ਆਉਂਦੀ ਕਿ ਇਹ ਸਭ ਗਲਤ ਹੈ?" ਉਹਨਾਂ ਨੇ ਆਪਣੀ ਗੱਲ ਮੇਰੇ ਸਾਹਮਣੇ ਰੱਖੀ। "ਨਿਧੀ, ਮੈਨੂੰ ਪਤਾ ਹੈ ਕਿ ਉਮਰ ਦਾ ਇਹ ਫ਼ਰਕ ਸਾਡੇ ਰਿਸ਼ਤੇ ਨੂੰ ਔਖਾ ਬਣਾ ਦਿੰਦਾ ਹੈ, ਪਰ ਮੈਂ ਆਪਣੇ ਦਿਲ ਦੇ ਵਿਰੁੱਧ ਨਹੀਂ ਜਾ ਸਕਦਾ। ਮੈਨੂੰ ਹਮੇਸ਼ਾ ਤੇਰੇ ਲਈ ਸੱਚੀਆਂ ਭਾਵਨਾਵਾਂ ਆਈਆਂ ਹਨ। ਜੇ ਤੈਨੂੰ ਲੱਗਦਾ ਹੈ ਕਿ ਮੈਂ ਗਲਤ ਹਾਂ, ਤਾਂ ਮੈਂ ਕਦੇ ਵੀ ਤੇਰੇ ਨੇੜੇ ਆਉਣ ਦੀ ਕੋਸ਼ਿਸ਼ ਨਹੀਂ ਕਰਾਂਗਾ। ਬੱਸ ਇਹ ਜਾਣ ਲੈ ਕਿ ਮੈਂ ਤੈਨੂੰ ਭਾਵੇਂ ਕੁਝ ਵੀ ਹੋਵੇ, ਖੁਸ਼ ਦੇਖਣਾ ਚਾਹੁੰਦਾ ਹਾਂ।" ਉਸ ਦੀਆਂ ਅੱਖਾਂ ਵਿੱਚ ਇੱਕ ਇਮਾਨਦਾਰੀ ਸੀ, ਜਿਸ ਨੇ ਮੈਨੂੰ ਅੰਦਰ ਤੱਕ ਛੂਹ ਲਿਆ। ਮੈਂ ਬਿਨਾਂ ਕੁਝ ਬੋਲੇ ਉੱਥੋਂ ਆ ਗਈ, ਪਰ ਹੁਣ ਮੇਰਾ ਦਿਲ ਵੀ ਇੱਕ ਅਜੀਬ ਉਲਝਣ ਵਿੱਚ ਸੀ। ਮੈਂ ਪਾਲ ਅੰਕਲ ਬਾਰੇ ਸੋਚਣ ਲੱਗੀ। ਉਸ ਦਾ ਦੇਖਭਾਲ ਕਰਨ ਵਾਲਾ ਸੁਭਾਅ, ਉਸ ਦੀਆਂ ਗੱਲਾਂ ਤੇ ਹੁਣ ਉਹਨਾਂ ਦਾ ਪਿਆਰ, ਸਭ ਕੁਝ ਮੈਨੂੰ ਬਦਲ ਰਿਹਾ ਸੀ। ਅਗਲੇ ਕੁਝ ਦਿਨਾਂ ਤੱਕ ਮੈਂ ਉਸ ਦੇ ਨਾਲ ਗੱਲ ਨਹੀਂ ਕੀਤੀ, ਪਰ ਉਸ ਦੇ ਵਿਚਾਰ ਮੈਨੂੰ ਹਰ ਵੇਲੇ ਸਤਾਉਂਦੇ ਰਹਿੰਦੇ ਸਨ। ਫਿਰ ਇੱਕ ਦਿਨ ਮੇਰੀ ਮਾਂ ਨੇ ਮੈਨੂੰ ਦੱਸਿਆ ਕਿ ਪਾਲ ਅੰਕਲ ਨੇ ਆਪਣੇ ਘਰ ਪੂਜਾ ਰੱਖੀ ਹੈ ਤੇ ਸਾਨੂੰ ਬੁਲਾਇਆ ਹੈ। ਮੈਂ ਜਾਣਾ ਨਹੀਂ ਚਾਹੁੰਦੀ ਸੀ, ਪਰ ਮੰਮੀ ਨੇ ਜ਼ੋਰ ਦਿੱਤਾ। ਪਾਲ ਅੰਕਲ ਨੇ ਪੂਜਾ ਦੇ ਦੌਰਾਨ ਇੱਕ ਵਾਰ ਵੀ ਮੇਰੇ ਨਾਲ ਅੱਖ ਨਹੀਂ ਮਿਲਾਈ। ਉਹ ਬੱਸ ਪੂਜਾ ਵਿੱਚ ਰੁੱਝੇ ਹੋਏ ਸੀ। ਪਰ ਜਦੋਂ ਮੈਂ ਆਉਣ ਲੱਗੀ ਤਾਂ ਉਹਨਾਂ ਨੇ ਮੈਨੂੰ ਰੋਕ ਕੇ ਹੌਲੀ ਜਿਹੀ ਕਿਹਾ, "ਨਿਧੀ, ਮੈਂ ਤੇਰੀ ਉਡੀਕ ਕਰਾਂਗਾ ਜਦੋਂ ਤੱਕ ਤੁਸੀਂ ਤਿਆਰ ਨਹੀਂ ਹੋ ਜਾਂਦੇ। ਮੈਂ ਤੁਹਾਡੇ ਫ਼ੈਸਲੇ ਦਾ ਸਤਿਕਾਰ ਕਰਾਂਗਾ।" ਉਸ ਦੇ ਬੋਲਾਂ ਨੇ ਮੈਨੂੰ ਅੰਦਰ ਤੱਕ ਝੰਜੋੜ ਦਿੱਤਾ। ਮੈਂ ਬੱਸ ਥੋੜ੍ਹਾ ਜਿਹਾ ਸਿਰ ਹਿਲਾਇਆ ਤੇ ਘਰ ਵਾਪਸ ਆ ਗਈ। ਉਸ ਰਾਤ ਮੈਂ ਉਹਨਾਂ ਦੀਆਂ ਗੱਲਾਂ ਬਾਰੇ ਸੋਚਦੀ ਰਹੀ। ਇਹ ਪਿਆਰ ਇੰਨਾ ਔਖਾ ਤੇ ਇੰਨਾ ਡੂੰਘਾ ਕਿਉਂ ਸੀ? ਉਸ ਰਾਤ ਜਦੋਂ ਮੈਂ ਆਪਣੇ ਕਮਰੇ ਵਿੱਚ ਇਕੱਲੀ ਸੀ, ਤਾਂ ਉਹਨਾਂ ਦੇ ਇਹ ਸ਼ਬਦ ਮੇਰੇ ਕੰਨਾਂ ਵਿੱਚ ਗੂੰਜ ਰਹੇ ਸੀ।
ਕਿ ਮੈਂ ਤੇਰਾ ਇੰਤਜ਼ਾਰ ਕਰਾਂਗਾ। ਇਹ ਗੱਲ ਮੈਨੂੰ ਵਾਰ-ਵਾਰ ਪਰੇਸ਼ਾਨ ਕਰ ਰਹੀ ਸੀ। ਕੀ ਇਹ ਸੱਚਮੁੱਚ ਪਿਆਰ ਸੀ ਜਾਂ ਸਿਰਫ਼ ਇੱਕ ਭਰਮ? ਅਗਲੀ ਸਵੇਰ ਜਦੋਂ ਮੈਂ ਛੱਤ ਉੱਤੇ ਕੱਪੜੇ ਸੁਕਾਉਣ ਗਈ ਤਾਂ ਮੈਂ ਦੇਖਿਆ ਕਿ ਪਾਲ ਅੰਕਲ ਆਪਣੀ ਛੱਤ 'ਤੇ ਨਹੀਂ ਸੀ। ਇਹ ਪਹਿਲੀ ਵਾਰ ਸੀ ਜਦੋਂ ਮੈਨੂੰ ਉਸ ਦੀ ਗੈਰ-ਹਾਜ਼ਰੀ ਮਹਿਸੂਸ ਹੋਈ। ਮੈਂ ਆਪਣੇ ਆਪ ਨੂੰ ਪੁੱਛਦੀ ਰਹੀ, ਮੈਨੂੰ ਅਜਿਹਾ ਕਿਉਂ ਲੱਗਦਾ ਹੈ? ਪਰ ਕੋਈ ਜਵਾਬ ਨਹੀਂ ਮਿਲਿਆ। ਸ਼ਾਮ ਨੂੰ ਮੈਂ ਪਾਰਕ ਵਿੱਚ ਘੁੰਮਣ ਗਈ। ਉੱਥੇ ਮੈਂ ਉਹਨਾਂ ਨੂੰ ਇਕੱਲਾ ਬੈਠਾ ਦੇਖਿਆ। ਉਹਨਾਂ ਦੇ ਚਿਹਰੇ 'ਤੇ ਉਹੀ ਡੂੰਘੀ ਸੋਚ ਤੇ ਗੰਭੀਰਤਾ ਸੀ, ਜੋ ਮੈਂ ਪਹਿਲਾਂ ਕਦੇ ਮਹਿਸੂਸ ਨਹੀਂ ਕੀਤੀ ਸੀ। ਮੈਂ ਉਸ ਨਾਲ ਗੱਲ ਨਹੀਂ ਕਰਨਾ ਚਾਹੁੰਦੀ ਸੀ, ਪਰ ਅਣਜਾਣੇ ਵਿੱਚ ਮੇਰੇ ਕਦਮ ਉਸ ਵੱਲ ਵਧ ਗਏ। "ਅੰਕਲ," ਮੈਂ ਨਰਮ ਆਵਾਜ਼ ਵਿੱਚ ਕਿਹਾ। ਉਹਨਾਂ ਨੇ ਤੁਰੰਤ ਮੇਰੇ ਵੱਲ ਦੇਖਿਆ ਤੇ ਉਹਨਾਂ ਦੀਆਂ ਅੱਖਾਂ ਵਿੱਚ ਚਮਕ ਆ ਗਈ। ਉਹ ਖੜ੍ਹੇ ਹੋ ਗਏ ਤੇ ਬੋਲੇ, "ਨਿਧੀ, ਮੈਨੂੰ ਉਮੀਦ ਨਹੀਂ ਸੀ ਕਿ ਤੂੰ ਮੇਰੇ ਨਾਲ ਗੱਲ ਕਰੇਂਗੀ। ਮੈਂ ਤੈਨੂੰ ਪਰੇਸ਼ਾਨ ਨਹੀਂ ਕਰਨਾ ਚਾਹੁੰਦਾ ਸੀ।" ਮੈਂ ਡੂੰਘਾ ਸਾਹ ਲਿਆ। "ਅੰਕਲ, ਮੈਨੂੰ ਸਮਝ ਨਹੀਂ ਆ ਰਿਹਾ ਕਿ ਮੈਂ ਕੀ ਮਹਿਸੂਸ ਕਰ ਰਹੀ ਹਾਂ, ਪਰ ਮੈਂ ਇੱਕ ਗੱਲ ਜਾਣਦੀ ਹਾਂ, ਤੁਸੀਂ ਜੋ ਕਿਹਾ, ਉਹ ਕਿਤੇ ਨਾ ਕਿਤੇ ਮੇਰੇ ਦਿਲ ਨੂੰ ਛੂਹ ਗਿਆ ਹੈ।" ਉਹਨਾਂ ਨੇ ਕੁਝ ਦੇਰ ਮੇਰੀਆਂ ਅੱਖਾਂ ਵਿੱਚ ਦੇਖਿਆ ਤੇ ਕਿਹਾ, "ਨਿਧੀ, ਮੈਂ ਤੇਰੇ ਤੋਂ ਸਿਰਫ਼ ਇੱਕ ਹੀ ਚੀਜ਼ ਚਾਹੁੰਦਾ ਹਾਂ, ਉਹ ਤੇਰੀ ਖੁਸ਼ੀ ਹੈ। ਜੇ ਤੈਨੂੰ ਮੇਰੀ ਮੌਜੂਦਗੀ ਤੋਂ ਪਰੇਸ਼ਾਨੀ ਹੁੰਦੀ ਹੈ, ਤਾਂ ਮੈਂ ਪਿੱਛੇ ਹਟ ਜਾਵਾਂਗਾ। ਪਰ ਜੇ ਤੇਰੇ ਦਿਲ ਵਿੱਚ ਮੇਰੇ ਲਈ ਜਗ੍ਹਾ ਹੈ, ਤਾਂ ਮੈਂ ਤੁਹਾਨੂੰ ਉਹ ਦੁਨੀਆ ਦੇਵਾਂਗਾ ਜਿੱਥੇ ਸਿਰਫ਼ ਪਿਆਰ ਤੇ ਸਤਿਕਾਰ ਹੋਵੇਗਾ।" ਉਸ ਦੇ ਬੋਲਾਂ ਨੇ ਮੇਰਾ ਦਿਲ ਹਿਲਾ ਦਿੱਤਾ। ਮੈਂ ਉਹਨਾਂ ਤੋਂ ਨਜ਼ਰ ਹਟਾ ਲਈ, ਪਰ ਮੇਰਾ ਦਿਲ ਤੇਜ਼ ਧੜਕਣ ਲੱਗ ਪਿਆ ਸੀ। ਮੈਂ ਚੁੱਪਚਾਪ ਉੱਥੋਂ ਆ ਗਈ ਤੇ ਉਸ ਰਾਤ ਮੈਂ ਆਪਣੇ ਆਪ ਨੂੰ ਪੁੱਛਿਆ, ਕੀ ਮੈਨੂੰ ਅੰਕਲ ਦੇ ਪਿਆਰ ਨੂੰ ਇੱਕ ਮੌਕਾ ਦੇਣਾ ਚਾਹੀਦਾ ਹੈ? ਕੀ ਉਮਰ ਦਾ ਪਾੜਾ ਸੱਚਮੁੱਚ ਇੰਨਾ ਵੱਡਾ ਹੈ? ਮੈਂ ਫ਼ੈਸਲਾ ਕੀਤਾ ਕਿ ਮੈਂ ਆਪਣੇ ਦਿਲ ਦੀ ਗੱਲ ਸੁਣਾਂਗੀ। ਦੋਸਤੋ, ਮੈਂ ਅਗਲੇ ਦਿਨ ਅੰਕਲ ਦੇ ਘਰ ਗਈ। ਉਹ ਮੈਨੂੰ ਦੇਖ ਕੇ ਹੈਰਾਨ ਰਹਿ ਗਏ। ਮੈਂ ਉਹਨਾਂ ਦੀਆਂ ਅੱਖਾਂ ਵਿੱਚ ਦੇਖਿਆ ਤੇ ਕਿਹਾ, "ਅੰਕਲ, ਮੈਨੂੰ ਨਹੀਂ ਪਤਾ ਕਿ ਇਹ ਰਿਸ਼ਤਾ ਸਹੀ ਹੈ ਜਾਂ ਫਿਰ ਗਲਤ, ਪਰ ਮੈਨੂੰ ਇੰਨਾ ਪਤਾ ਹੈ ਕਿ ਮੈਂ ਤੁਹਾਡੇ ਨਾਲ ਸੁਰੱਖਿਅਤ ਮਹਿਸੂਸ ਕਰਦੀ ਹਾਂ ਤੇ ਸ਼ਾਇਦ ਮੈਂ ਵੀ ਤੁਹਾਡੀਆਂ ਭਾਵਨਾਵਾਂ ਨੂੰ ਮਹਿਸੂਸ ਕਰਨ ਲੱਗੀ ਹਾਂ।" ਅੰਕਲ ਕੁਝ ਪਲ ਚੁੱਪ ਰਹਿ ਕੇ ਮੇਰੀ ਗੱਲ ਸੁਣਦੇ ਰਹੇ ਤੇ ਫਿਰ ਹੌਲੀ ਜਿਹੀ ਮੁਸਕਰਾ ਕੇ ਕਹਿਣ ਲੱਗੇ, "ਨਿਧੀ, ਇਹ ਮੇਰੇ ਲਈ ਦੁਨੀਆ ਦੀ ਸਭ ਤੋਂ ਵੱਡੀ ਖੁਸ਼ੀ ਹੈ। ਮੈਂ ਵਾਅਦਾ ਕਰਦਾ ਹਾਂ ਕਿ ਤੈਨੂੰ ਕਦੇ ਕੋਈ ਸ਼ਿਕਾਇਤ ਨਹੀਂ ਹੋਵੇਗੀ।" ਉਸ ਦੀਆਂ ਗੱਲਾਂ ਨੇ ਮੇਰੇ ਦਿਲ ਨੂੰ ਇੱਕ ਅਜਿਹੀ ਸ਼ਾਂਤੀ ਦਿੱਤੀ ਜੋ ਮੈਂ ਪਹਿਲਾਂ ਕਦੇ ਮਹਿਸੂਸ ਨਹੀਂ ਕੀਤੀ ਸੀ। ਸ਼ਾਇਦ ਇਹ ਪਿਆਰ ਹੀ ਸੀ, ਦੋਸਤੋ, ਉਹ ਪਿਆਰ ਜੋ ਉਮਰ, ਸਮਾਜ ਤੇ ਹਰ ਮੁਸ਼ਕਲ ਨੂੰ ਪਾਰ ਕਰ ਜਾਂਦਾ ਹੈ। ਉਹਨਾਂ ਦੇ ਸ਼ਬਦ ਮੇਰੇ ਦਿਲ ਵਿੱਚ ਗੂੰਜਦੇ ਰਹੇ। ਇੰਜ ਲੱਗਾ ਜਿਵੇਂ ਹਰ ਕੰਧ, ਹਰ ਸੀਮਾ ਤੇ ਹਰ ਡਰ ਢਹਿ ਗਿਆ ਹੋਵੇ। ਇਹ ਪਿਆਰ ਦਾ ਜਾਦੂ ਸੀ, ਇੱਕ ਅਜਿਹੀ ਭਾਵਨਾ ਜੋ ਹਰ ਸਵਾਲ ਦਾ ਜਵਾਬ ਬਣ ਜਾਂਦੀ ਹੈ। ਇਸ ਤੋਂ ਬਾਅਦ ਸਾਡੀਆਂ ਮੁਲਾਕਾਤਾਂ ਵਧਣ ਲੱਗੀਆਂ। ਪਾਲ ਅੰਕਲ ਹਮੇਸ਼ਾ ਮੈਨੂੰ ਮੇਰੇ ਸੁਪਨਿਆਂ ਤੇ ਮੇਰੀ ਖੁਸ਼ੀ ਬਾਰੇ ਪੁੱਛਦੇ ਸੀ। ਉਹ ਹਮੇਸ਼ਾ ਮੇਰੇ ਕੈਰੀਅਰ ਤੇ ਮੇਰੀ ਪੜ੍ਹਾਈ ਬਾਰੇ ਉਤਸ਼ਾਹਿਤ ਰਹਿੰਦੇ ਸੀ। ਉਹਨਾਂ ਦੀਆਂ ਗੱਲਾਂ ਵਿੱਚ ਇਮਾਨਦਾਰੀ ਤੇ ਅੱਖਾਂ ਵਿੱਚ ਉਹ ਸਤਿਕਾਰ ਸੀ ਜੋ ਸ਼ਾਇਦ ਮੈਨੂੰ ਕਦੇ ਕਿਸੇ ਹੋਰ ਤੋਂ ਨਹੀਂ ਮਿਲਿਆ। ਇੱਕ ਦਿਨ ਅਸੀਂ ਪਾਰਕ ਵਿੱਚ ਬੈਠੇ ਸੀ। ਆਸਮਾਨ ਵਿੱਚ ਹਲਕੇ ਬੱਦਲ ਸੀ ਤੇ ਠੰਡੀ ਹਵਾ ਚੱਲ ਰਹੀ ਸੀ। ਉਹ ਮੇਰੇ ਵੱਲ ਦੇਖ ਰਹੇ ਸੀ, ਪਰ ਕੁਝ ਕਹਿ ਨਹੀਂ ਰਹੇ ਸੀ। ਮੈਂ ਪੁੱਛਿਆ, "ਤੁਸੀਂ ਕੀ ਸੋਚ ਰਹੇ ਹੋ?" ਉਹ ਹਲਕਾ ਜਿਹਾ ਮੁਸਕਰਾ ਕੇ ਬੋਲੇ, "ਮੈਂ ਸੋਚ ਰਿਹਾ ਹਾਂ ਕਿ ਤੇਰੇ ਨਾਲ ਬਿਤਾਏ ਇਹ ਪਲ ਕਿੰਨੇ ਖਾਸ ਹਨ, ਨਿਧੀ। ਮੈਂ ਤੇਰੇ ਬਿਨਾਂ ਆਪਣੀ ਜ਼ਿੰਦਗੀ ਦੀ ਕਲਪਨਾ ਵੀ ਨਹੀਂ ਕਰ ਸਕਦਾ।" ਉਸ ਦੀਆਂ ਗੱਲਾਂ ਸੁਣ ਕੇ ਮੇਰੀਆਂ ਅੱਖਾਂ ਵਿੱਚ ਹੰਝੂ ਆ ਗਏ। ਮੈਂ ਹੌਲੀ ਜਿਹੀ ਕਿਹਾ, "ਅੰਕਲ, ਹੁਣ ਮੈਂ ਵੀ ਇਹੀ ਸੋਚਦੀ ਹਾਂ। ਤੁਸੀਂ ਮੇਰੇ ਲਈ ਉਹੀ ਹੋ ਜਿਸ ਨੂੰ ਮੈਂ ਹਮੇਸ਼ਾ ਲੱਭ ਰਹੀ ਸੀ।" ਉਸ ਦਿਨ ਅਸੀਂ ਆਪਣੇ ਰਿਸ਼ਤੇ ਨੂੰ ਇੱਕ ਨਾਂ ਦੇਣ ਦਾ ਫੈਸਲਾ ਕੀਤਾ। ਅਸੀਂ ਤੈਅ ਕੀਤਾ ਕਿ ਅਸੀਂ ਆਪਣੇ ਪਰਿਵਾਰ ਨਾਲ ਗੱਲ ਕਰਾਂਗੇ ਤੇ ਸਮਾਜ ਦੇ ਸਾਹਮਣੇ ਆਪਣੇ ਰਿਸ਼ਤੇ ਨੂੰ ਦੱਸਾਂਗੇ, ਭਲਾ ਲੋਕ ਜੋ ਮਰਜ਼ੀ ਕਹਿਣ। ਜਦੋਂ ਮੈਂ ਆਪਣੇ ਘਰ ਗੱਲ ਕੀਤੀ ਤਾਂ ਮੇਰੇ ਪਿਤਾ ਜੀ ਪਹਿਲਾਂ ਤਾਂ ਗੁੱਸੇ ਹੋ ਗਏ, ਪਰ ਮੇਰੀ ਮਾਂ ਨੇ ਸਮਝਾਇਆ ਕਿ ਪਿਆਰ ਦੀ ਕੋਈ ਉਮਰ ਨਹੀਂ ਹੁੰਦੀ ਹੈ। ਉਹਨਾਂ ਨੇ ਦੇਖਿਆ ਕਿ ਮੈਂ ਇਸ ਰਿਸ਼ਤੇ ਵਿੱਚ ਕਿੰਨੀ ਖੁਸ਼ ਹਾਂ। ਹੌਲੀ-ਹੌਲੀ ਪਾਪਾ ਵੀ ਮੰਨ ਗਏ। ਪਾਲ ਅੰਕਲ ਨੇ ਵੀ ਆਪਣੇ ਪਰਿਵਾਰ ਨੂੰ ਸਮਝਾਇਆ। ਉਸ ਦੇ ਪਰਿਵਾਰ ਨੇ ਕੁਝ ਝਿਜਕ ਤੋਂ ਬਾਅਦ ਸਾਡੇ ਰਿਸ਼ਤੇ ਨੂੰ ਸਵੀਕਾਰ ਕਰ ਲਿਆ। ਕੁਝ ਮਹੀਨਿਆਂ ਬਾਅਦ ਸਾਡਾ ਵਿਆਹ ਹੋ ਗਿਆ।
ਉਹ ਦਿਨ ਮੇਰੀ ਜ਼ਿੰਦਗੀ ਦਾ ਸਭ ਤੋਂ ਖੂਬਸੂਰਤ ਦਿਨ ਸੀ। ਪਾਲ ਅੰਕਲ, ਜੋ ਹੁਣ ਮੇਰੇ ਪਤੀ ਆ, ਉਹਨਾਂ ਨੇ ਵਾਅਦਾ ਕੀਤਾ ਸੀ ਕਿ ਉਹ ਹਮੇਸ਼ਾ ਮੇਰੇ ਸੁਪਨਿਆਂ ਤੇ ਮੇਰੀ ਖੁਸ਼ੀ ਦਾ ਧਿਆਨ ਰੱਖਣਗੇ। ਉਹ ਹਰ ਰੋਜ਼ ਇਸ ਵਾਅਦੇ ਨੂੰ ਪੂਰਾ ਕਰ ਰਹੇ ਨੇ। ਸਾਡਾ ਪਿਆਰ ਹਰ ਦਿਨ ਦੇ ਨਾਲ ਗੂੜ੍ਹਾ ਹੁੰਦਾ ਗਿਆ। ਉਮਰ ਦਾ ਫਰਕ ਕਦੇ ਵੀ ਸਾਡੇ ਵਿਚਕਾਰ ਦੀਵਾਰ ਨਹੀਂ ਬਣਿਆ, ਸਗੋਂ ਸਾਡੇ ਰਿਸ਼ਤੇ ਨੂੰ ਹੋਰ ਮਜ਼ਬੂਤ ਬਣਾ ਗਿਆ। ਇਹ ਕਹਾਣੀ ਸਮਾਜ ਦੀਆਂ ਅੱਖਾਂ ਵਿੱਚ ਅਜੀਬ ਲੱਗ ਸਕਦੀ ਹੈ, ਪਰ ਇਹ ਸਾਡੇ ਲਈ ਇੱਕ ਸੁੰਦਰ ਯਾਤਰਾ ਸੀ, ਜਿੱਥੇ ਹਰ ਕਦਮ 'ਤੇ ਪਿਆਰ, ਵਿਸ਼ਵਾਸ ਤੇ ਸਤਿਕਾਰ ਸੀ। ਦੋਸਤੋ, ਇਸ ਕਹਾਣੀ ਬਾਰੇ ਤੁਹਾਡੇ ਕੀ ਵਿਚਾਰ ਨੇ? comment ਕਰਕੇ ਜ਼ਰੂਰ ਦੱਸਣਾ ਤੇ ਹੋਰ ਕਹਾਣੀਆਂ ਵੇਖਣ ਲਈ ਚੈਨਲ ਨੂੰ ਸਬਸਕ੍ਰਾਈਬ ਕਰਨਾ ਨਾ ਭੁੱਲਣਾ। ਧੰਨਵਾਦ ਜੀ।